ਗਾਲਾਂ ਕੱਢਦੇ ਹੋ ਸਾਨੂੰ ਗੱਡੀਆਂ ਸਾਈਡ ਚ ਲਾਓ ਲੱਗ ਤਾਂ ਚੱਕ ਦਾਂਗੇ ਫਲਾਂਟਿੰਗ ਬਹੁਤ ਗੰਦੀ ਗਾਲਾਂ ਕੱਢ ਰਹੀ ਸੀ ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹਤੀ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਹੋ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਤਾ ਬਾਖੀਆਂ ਗੱਡੀਆਂ ਸਟੇਡੀਆ ਖੜੀਆਂ ਉਦਾਂ ਹੀ ਖੜੀਆਂ ਰੋਡ ਬਲਾਕ ਵੀ ਨਹੀਂ ਕੀਤਾ ਸੀਗਾ ਹੋਰ ਉਹਨਾਂ ਨੇ ਕਿਹਾ ਆਈ ਏ ਮੀ ਆਰਮੀ ਆਫੀਸਰ ਬਟ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ ਤਾਂ ਕਹਿੰਦਾ ਬੜੀ ਤੇਰੀ ਅਸਰੀ ਹੈ ਠੀਕ ਹੈ ਤੇ ਨਾਲ ਵਾਟ ਹੀ ਡਿਡ ਵਾਸ ਇਥੇ ਵੀ ਆਂਦਾ ਰੋਨੀ ਅਜੇ ਇਹ ਗੱਲ ਹੀ ਕਰ ਰਹੇ ਸੀ ਹਰਜਿੰਦਰ ਨਾਲ ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਦ ਦੇ ਨੱਕ ਦੇ ਕੋਲ ਚਸ਼ਮਾ ਟੁੱਟਿਆ ਉਹ ਬੋਨਰ ਦੇ ਉੱਪਰ ਡਿੱਗੇ ਪਰ ਉਥੋਂ ਥੱਲੇ ਡਿੱਗੇ ਕਿਉਂਕਿ ਜਦੋਂ ਇੱਥੇ ਵਿੱਚ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕ ਆਊਟ ਹੋ ਜਾਂਦਾ ਹੈ ਐਨੋ ਬਲੈਕ ਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਦ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ ਇੱਥੇ ਖੜਾ ਸੀ ਉਸਨੇ ਜਦੋਂ ਦੇਖਿਆ ਕਿ ਫਾਦਰ ਗਿਰਕੇ ਥਲੇ ਉਹ ਦੌੜ ਕੇ ਆਏ ਆਂ ਆਂ ਹੋਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੀ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ

ચશ્મા ટુટ કે અખ કુચ કે આ રહ્યા અખા ચુ એ બેટા નું કુ બડી મુશ્કેલ ગુ નિકેટા નું બચાન લે જદો કો ਦੇਖੀ ਹੋਣੀ ਬ੍ਰੋਸ ਪੰਦਾ ਗੱਡੀ 'ਚ ਬੈਠਾ ਉਸ ਨੂੰ ਹਜਿੰਦਰ ਟਿਕਲੇ ਹੋਰ ਰਾਨੀ ਬਾਕਸਿੰਗ ਮਾਰ ਰੇ ਹੋਰ ਬਾਕਸਿੰਗ ਮਾਰਦੇ ਹੋਏ ਮੇਰੇ ਹਸਬੰਦ ਫੇਰ ਵੀ ਉਸ ਨੂੰ ਕਹਿ ਰਹੇ ਨਾ ਮੈਂ ਆਰਮੀ ਆਫੀਸਰ ਬੈ ਦੇਖੋ ਆਈ ਕਾਰਡ ਜਦੋਂ ਮਨੇ ਆਈ ਕਾਰਡ ਦਿਖਾਇਆ ਉਸਨੇ ਆਈ ਕਾਰਡ ਖਿੱਚ ਲਿਆ ਪਰ ਉਸਨੂੰ ਗੱਡੀ ਤੋਂ ਬਾਹਰ ਤਰੀਕਿਆ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਬ੍ਰੋਸ ਆਰਮੀ ਆਫਸਰ ਲੋ ਬਾਹਰ ਕੱਢਿਆ ਥੱਲੇ ਛੱਡਿਆ ਹੋਰ ਦਰੋਂ ਸੌੜ ਕੇ ਇੱਕ ਕੇਸ ਤੋਂ ਫੜ ਕੇ ਸਾਡੀ ਜਿਹੜੀ ਇੱਜ਼ਤ

ਮੇਰੇ ਫੌਜਦਾਂ ਦਾ ਐ ਗਰਮੈਂਟ ਡਿਊਟੀ ਤੇ ਇਤਾਈਨਾ ਦਾ ਇਕਰਾਰ ਨਹੀਂ ਲੈ ਸਕਦੇ ਕਹਿੰਦਾ ਇਹ ਕਾਉਂਟਰ ਕਰਕੇ ਆਏ ਆ ਦੂਜਾ ਕਰ ਰਹੇ ਆ ਬਚ ਕੇ ਤਾਂ ਸੇਰੇ ਸਿਵਲ ਲਾਈਨ ਪੁਲਿਸ ਸਟੇਸ਼ਨ ਤੋ ਆਕੇ ਲੈ ਜਾਇਓ ਤੂੰ ਫੌਜੀ ਨੂੰ ਮਾਰੇਂਗਾ ਤੂੰ ਫੌਜੀ ਦਾ ਖੂਨ ਕਟੇਂਗਾ ਤੇ ਫੌਜੀ ਚੁੱਪ ਰਹਿ ਕੇ ਨਾ ਸਾਡੇ ਅੰਦਰ ਸਾਰੇ ਤੇ ਅੰਦਰ ਹਰਾ ਖੂਨ ਹੈ ਅਸੀਂ ਮਰ ਜਾਾਂਗੇ

ते ना, है है, हक दिता कि एक आम जनता तो नहीं, नहीं नहीं, कुछ क्योंकि भर्ती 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 पाई हुई जो साड़ी रक्षा नहीं है उसकी फैमिली जिस कह उसको तो मारिया अगर मेरे हसबैंड मारके फले टिगा दिता गया मेरा बच्चा

आई एम सॉरी इट विल बी डन मगर उसको बात की कहानी थी उसको बात शुरू हुई मेरे हस्बैंड नूर आते 1 बजे में राजेंद्र हॉस्पिटल लागी हां अगर गुरतेज सिंह खिललो साहब ना होते तो शायद मेरा हस्बैंड और मेरा बेटा बचके नहीं होते मेरा का धन्यवाद और सारे में कहना अनु धन्यवाद करो क्योंकि इन्हों भी मदनराज और सर बचे हुए उन्होंने कोई अथॉरिटी नहीं छड़ी कोई पुलिस वाला नहीं छड़िया जिसको कॉल नहीं किया वो ਸਾਨੂੰ ਕੋ ਲੱਗ ਗਿਆ ਜੀ ਆਰ ਐਨ ਪੁਲਿਸ ਜੀ ਆਰ ਐਨ ਪੁਲਿਸ ਆਰ ਐਨ ਆਰ ਐਨ ਕਰਦੇ ਕਰਦੇ ਸਵੇਰੇ 6 ਵਜਾ ਦਿੱਤੇ ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਵਿੱਚ ਹੱਥ ਨੂੰ ਫੜ ਕੇ ਬੈਠੇ ਹੋਏ ਪਰ ہاں ਜਿਹੜੀ ਡਿਊਟੀ ਤੇ ਉਹ ਇੱਕ ਲੇਡੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕੋਜ਼ ਸ਼ੀ ਟ్రਾਈਡ ਹਰ ਬੈਸਟ ਟੂ ਵਾਟ ਏਵਰ ਸ਼ੀ ਕੁਡ ਡੂ ਫੋਰ ਹਿਮ ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਤਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ ਜਿਹੜਾ 19ਵੀਂ ਦੱਸਦੀ ਹਲਾਤੀ ਮੈਂ ਆਪਣੇ ਹਸਬੰਦ ਨੂੰ 8 ਵਜੇ ਛੱਡ ਕੇ ਤਾਬੇ ਗਈ ਤਾਬਾ ਫੇਰ ਖੁੱਲ ਗਿਆ ਸੀਗਾ ਉਧਰ ਤੇ ਬੰਦ ਕਰਾਦਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੀ ਤਾਬਾ ਬੰਦ ਕਰ ਦੋ ਫਿਰ ਤਾਬਾ ਖੁੱਲਿਆ ਮੈਂ ਗਈ ਉਧਰ ਓਨਰ ਆਇਆ ਉਸਨੇ ਮੈਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮੈਨੂੰ ਕਿਹਾ ਕੰਨਲ ਸਾਹਿਬ ਉਹ ਰੁਸਤੀ ਬੈਠੇ ਟੜੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ ਪਰ ਉਸਨੇ ਮਨੋ ਕਿ ਆ ਚਾਰੋਂ ਆਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ ਹੋਰ ਉਹ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ ਤੂੰ ਕੋਲੋਂ ਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਲੋਂ ਦੇ ਮਾਰਕੁੱਟਾਈ ਕਰਨ ਵਾਲਾ ਅਗਰ ਮੇਰੇ ਹਸਬੰਦ ਹੋਰ ਐ ਕੋਈ ਗਲਤ ਕਰ ਰhese ਇਸ ਦੀ ਫੋਟੋ ਬਣਾ ਕੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਉਹਨਾਂ ਨੂੰ ਸਜ਼ਾ ਦੇਂਦੇ ਮੈਂ ਨਾਲ ਮਿਲ ਕੇ ਸਜ਼ਾ ਦੇਂਦੀ ਮੈਂ ਫੌਜੀ ਦੀ ਵਾਈਫ ਆ ਅਗਰ ਮੇਰਾ ਹਸਬੰਡ ਔਰ ਬੇਟਾ ਗਲਤ ਹੈ ਮੈਂ ਉਹਨਾਂ ਨੂੰ ਕਾਂ ਕੇ ਡਬਲ ਸਜ਼ਾ ਮਿਲੀ ਮੈਂ ਸਾਹਮਣੇ ਸਾਰਿਆਂ ਦੇ ਕਹਿੰਦੀ ਅਗਰ ਉਹ ਗਲਤ ਹੋਏ ਉਹਨਾਂ ਨੂੰ ਸਜ਼ਾ ਮਿਲੇ ਉਸ ਤੋਂ ਬਾਅਦ ਇਹਨਾਂ ਨੇ ਤਾਂ ਐ ਵੱਜ ਗਏ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚੇ ਆ ਹੁਣ ਕਾਰਵਾਈ ਸ਼ੁਰੂ ਹੋ ਰਹੀ ਹੈ ਉੱਪਰ ਤੱਕ ਕੀ ਕਰਨਲ ਕੁੱਟਦਾ ਤੇ ਇਹਨਾਂ ਨੂੰ ਘਬਰਾਟ ਹੋ ਗਈ ਜਦੋਂ ਘਬਰਾਟ ਹੋ ਗਈ ਤੇ ਐ ਉੱਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਕਾਰਨ ਮਤਲਬ ਕੰਪਰੋਮਾਈਜ਼ ਹੋ ਗਿਆ ਸਵੇਰੇ 10 ਵਜੇ ਐਸਐਸ ਪੀਐਸਪੀ ਸਤਨਾ ਉਹ ਮੇਰੇ ਹਸਬੰਡ ਦਾ ਆਈ ਕਾਰਡ ਔਰ ਮੋਬਾਈਲ ਲੈ ਕੇ ਆਂਦੇ ਫੁੱਲ ਸਟੇਟਮੈਂਟ ਲੈ ਕੇ ਆਂਦੇ ਜੀ ਮੈਡਮ 10 ਮਿੰਟ ਸਾਡੀ ਗੱਲ ਸੁਣ ਲੋ ਬੈਠ ਕੇ ਬਾਅਦ ਜਾ ਕੇ ਇੰਸਪੈਕਟਰ ਸਮਿੰਦਰ ਸਿੰਘ ਬੇਸ਼ਰਮ ਆ ਗਏ ਤੂੰ ਕਹਿ ਰਿਹਾ ਮਾਨੂੰ ਕੰਪਰੋਮਾਈਜ਼ ਕਰਨ ਤੇ ਤੈਨੂੰ ਪਛਾਨੇ ਆ ਵੀ ਨਸੀਮੰਤ ਪਤਾ ਵੀ ਨਹੀਂ ਸੀ ਉਸ ਤੋਂ ਬਾਅਦ ਅਸੀਂ ਬੈਠਿਆ ਮੈਂ ਬੈਠੀ ਆ ਉਧਰ ਮੈਂ ਆ